ਦੇਖੋ ਜੀ, ਇਸ ਟਾਈਮ ਤਾਂ ਸਭ ਕੁਝ ਹੈ ਜੀ, ਸਾਨੂੰ ਇੱਕ ਰੋਡ ਦੀ ਦਿੱਕਤ ਆ ਜੀ, ਬਸ ਰੋਡ ਨਹੀਂ ਨਿਕਲ ਰਿਹਾ ਸਾਡਾ। ਰੋਡ ਦੀ ਬੜੀ ਦਿੱਕਤ ਆ ਜੀ ਉਰੇ।
ਕੀ ਦਿੱਕਤ ਆ ਰਹੀ ਹੈ ਰੋਡ ਦੀ?
ਰੋਡ ਬਣ ਨਹੀਂ ਰਿਹਾ ਜੀ, ਆਹ ਉੱਥੋਂ ਲੈ ਕੇ ਇੱਥੇ ਤੱਕ ਕਿਲੋਮੀਟਰ ਹੈ ਜੀ, ਇੱਕ ਰੋਡ ਨਹੀਂ ਬਣ ਰਿਹਾ ਸਾਡਾ।
ਐਕਸੀਡੈਂਟ ਹੋਣ ਦਾ ਹਰ ਟਾਈਮ ਡਰ ਰਹਿੰਦਾ, ਕਿਉਂਕਿ ਲਾਈਨ ਲੱਗੀ ਰਹਿੰਦੀ ਹੈ ਇੱਥੇ। ਜੇ ਪਿੰਡ ਫੁੱਟਪਾਥ ਸਾਈਡ ਬਣੀ ਹੋਵੇ, ਲੋਕ ਆਰਾਮ ਨਾਲ ਲੰਘਣ, ਗੱਡੀਆਂ ਵੱਡੀਆਂ ਗੱਡੀਆਂ ਉੱਪਰ ਨੂੰ ਲੰਘਣ। ਪਿੰਡ ਦਾ ਬਹੁਤ ਔਖਾ, ਸਾਡੇ ਪਿੰਡ ਦਾ ਐਕਸੀਡੈਂਟ ਬਹੁਤ ਹੁੰਦੇ।
ਤੇ ਕਿੰਨੀ ਦੇਰ ਤੋਂ ਇਹ ਕੰਮ ਇਦਾਂ ਹੀ ਪਿਆ?
ਇਹ ਤਾਂ ਕਈ ਸਾਲ ਦਾ ਕੇਸ ਚੱਲਦਾ, ਹੁਣ ਗੌਰਮੈਂਟ ਪੈਸੇ ਦਿੰਦੀ ਨਹੀਂ ਪੂਰੀ, ਲੋਕਾਂ ਨੇ ਕੇਸ ਪਾਇਆ, ਪਾਣੀ ਇਲਾਕੇ ਨੂੰ ਇਹ ਨੁਕਸਾਨ ਹੈ ਇਹਦਾ।
ਦੇਖੋ, ਇਹਨਾਂ ਵਿੱਚ ਵੀ ਸਾਡੇ ਕੋਲ ਜਿਹੜੀ ਮੇਨ ਸਹੂਲਤ ਆ ਉਹ ਹੈਲਥ ਦੀ ਹੈ ਜੀ। ਹੈਲਥ ਸਾਡੇ ਕੋਲ ਨਾਂ 'ਤੇ ਤਾਂ ਦੋ ਡਿਸਪੈਂਸਰੀਆਂ ਹੈਗੀਆਂ, ਪਰ ਉਹਨਾਂ ਵਿੱਚ ਡਾਕਟਰ 2 ਵਜੇ ਤੱਕ ਹੁੰਦੇ ਆ, 2 ਵਜੇ ਤੋਂ ਬਾਅਦ ਚਲੇ ਜਾਂਦੇ ਆ। ਕੋਈ ਰਾਤ ਬਰਾਤ ਕੋਈ ਲੋੜ ਪੈਂਦੀ ਆ, ਕੋਈ ਉਹਦਾ ਕੋਈ ਹੱਲ ਨਹੀਂ ਹੈਗਾ, ਫਿਰ ਸਾਨੂੰ ਉੱਥੇ ਹੀ ਭੱਜਣਾ ਪੈਂਦਾ। ਜਦੋਂ ਕਿ ਸਾਡਾ ਪਿੰਡ ਆ ਜਿਹੜਾ ਇਲਾਕੇ ਦੇ 25-30 ਪਿੰਡਾਂ ਨੂੰ ਜੁੜਦਾ ਅਤੇ ਸਾਰੇ ਪਿੰਡਾਂ 'ਚ ਠੀਕ ਆ, ਵੱਡੀ ਆਬਾਦੀ ਆ, ਤਾਂ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਰਕਾਰ ਕੋਈ ਵੱਡਾ ਹਸਪਤਾਲ ਬਣਾ ਕੇ ਦੇਵੇ, ਜਿਹੜਾ ਸਾਡੇ ਪਿੰਡ ਦੇ ਅਤੇ ਇਲਾਕੇ ਦੇ ਲੋਕਾਂ ਦੀਆਂ ਸਹੂਲਤਾਂ ਵਾਧੂ ਹੋਣ। ਅਤੇ ਜੋ ਸਾਡੇ ਕਾਲਜ ਸੀ, ਕੁੜੀਆਂ ਦਾ ਕਾਲਜ ਖੁੱਲ੍ਹਿਆ ਸੀ, ਉਹ ਪਤਾ ਨਹੀਂ ਕਿਸੇ ਕਾਰਨ ਕਰਕੇ ਬੰਦ ਹੋ ਗਿਆ, ਬੱਚਿਆਂ ਦੀ ਘਾਟ ਕਰਕੇ। ਸਰਕਾਰ ਨੂੰ ਸੋਚਣਾ ਚਾਹੀਦਾ ਵੀ ਐਡੀਆਂ ਐਡੀਆਂ ਬੜੀਆਂ ਬਿਲਡਿੰਗਾਂ ਬਣੀਆਂ ਹੋਈਆਂ, ਵੀ ਉਹਨਾਂ ਦਾ ਅਸੀਂ ਕੰਮ ਲਈਏ। ਸਰਕਾਰ ਨੂੰ ਮੁਫਤ ਵਿੱਚ ਬਿਲਡਿੰਗਾਂ ਮਿਲਦੀਆਂ, ਉਹ ਸਾਡੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਨਾਲ ਸਹਿਯੋਗ ਦੇਣ ਸਾਡਾ।
ਰਾਤ ਬਰਾਤੇ ਕਿਸੇ ਨੂੰ ਐਮਰਜੈਂਸੀ
ਹਾਂ, ਉਹਦੀ ਸਿਹਤ, ਉਹਦੀ ਕੋਈ ਸਹੂਲਤ ਨਹੀਂ ਹੈਗੀ ਜੀ, ਉਹਦੀ ਚਾਹੀਦੀ ਹੈ ਜੀ।
ਕਿੱਡੀ ਕੁ ਦੂਰ ਜਾਣਾ ਪੈਂਦਾ ਜੇ ਰਾਤ ਬਰਾਤੇ ਜ਼ਰੂਰਤ ਪੈ ਜਾਏ?
ਅਤੇ ਮੋਰਿੰਡੇ ਜਾਣਾ ਪੈਂਦਾ, ਇੱਧਰ ਖਮਾਣੋ ਜਾਂ ਚੰਡੀਗੜ੍ਹ।
ਤੇ ਇਸ ਬਾਰੇ ਤੁਸੀਂ ਕਦੇ ਗੱਲਬਾਤ ਕੀਤੀ ਜਾਂ Babbu Mann ਜੀ ਨਾਲ ਕੋਈ ਗੱਲਬਾਤ ਹੋਈ ਵੀ ਆਪਾਂ ਕੁਝ ਗੱਲ ਕਰੀਏ?
ਨਹੀਂ, ਕੋਈ ਡਿਸਕਸ਼ਨ ਨਹੀਂ ਹੋਈ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਕਿਹਾ ਹੁੰਦੇ ਵੀ ਸਾਡੇ ਪਿੰਡ 'ਚ ਡਿਸਪੈਂਸਰੀ ਹੋਣੀ ਚਾਹੀਦੀ ਹੈ, ਰਾਤ ਬਰਾਤੇ ਸਾਨੂੰ ਜਾਣ ਲਈ ਕੋਈ ਸਹੂਲਤ ਚਾਹੀਦੀ, ਐਂਬੂਲੈਂਸ ਦੀ ਜ਼ਰੂਰਤ ਚਾਹੀਦੀ ਹੈ।
ਕੋਈ ਐਂਬੂਲੈਂਸ ਵਗੈਰਾ ਵੀ ਨਹੀਂ ਖੜੀ ਕੀਤੀ?
ਨਾ ਨਾ ਨਾ, ਕੋਈ ਐਂਬੂਲੈਂਸ ਨਹੀਂ, ਕੋਈ ਕੁਛ ਨਹੀਂ, ਇੱਥੇ ਕੋਈ ਸਹੂਲਤ ਨਹੀਂ ਹੈਗੀ, ਗੌਰਮੈਂਟ ਵੱਲੋਂ ਕੋਈ ਸਹੂਲਤ ਨਹੀਂ ਹੈਗੀ।
ਹੁਣ ਜਿਵੇਂ ਰਾਤ ਬਰਾਤੇ ਉੱਥੇ ਐਕਸੀਡੈਂਟ ਹੋਣ ਦੇ ਚਾਂਸਸ ਨੇ।
ਪਹਿਲਾਂ ਸਾਡੇ ਇੱਕ ਮੁੰਡਾ ਹੁੰਦਾ ਤੇਜੀ, ਉਹ ਹਰ ਬੰਦੇ ਰਾਤ ਨੂੰ ਸਹਾਇਤਾ ਕਰਦਾ ਤਾ, ਵਿਚਾਰੇ ਦੀ ਮੌਤ ਹੋ ਗਈ। ਉਹਦੇ ਬਿਨਾਂ ਸਾਡੇ ਪਿੰਡ 'ਚ ਕੋਈ ਨਹੀਂ ਹੈਗਾ, ਆਪ ਹੀ ਚੱਕ ਚੁੱਕ ਕੇ ਲੈ ਜਾਂਦੇ ਹਾਂ, ਕੋਈ ਗੌਰਮੈਂਟ ਵੱਲੋਂ ਕੋਈ ਨਹੀਂ। ਜੇ ਫੋਨ ਵੀ ਕਰਦੇ ਹਾਂ ਤਾਂ ਉਹ ਘੰਟੇ ਬਾਅਦ ਆਉਂਦੇ, ਇਹਨਾਂ ਨੂੰ ਬੰਦੇ ਦਾ ਨੁਕਸਾਨ ਹੋ ਜਾਂਦਾ।
ਸਿਹਤ ਸਹੂਲਤਾਂ ਵਾਸਤੇ ਡਿਸਪੈਂਸਰੀਆਂ ਹੈਗੀਆਂ ਜੀ ਦੋ, ਉਹ ਪਰ 2 ਵਜੇ ਤੱਕ ਹੁੰਦੀਆਂ, ਉਹ ਤੋਂ ਬਾਅਦ ਬੰਦ ਹੁੰਦੀਆਂ। ਉਹ ਤੋਂ ਬਾਅਦ ਜਦੋਂ ਲੋੜ ਪੈਂਦੀ ਆ ਤਾਂ ਸਾਨੂੰ ਦੂਰ ਦੁਰਾਡੇ ਜਾਣਾ ਪੈਂਦਾ, ਜਿਵੇਂ ਮੋਰਿੰਡਾ 7-8 ਕਿਲੋਮੀਟਰ ਆ, ਖਮਾਣੋ ਵੀ 7-8 ਕਿਲੋਮੀਟਰ ਆ, ਜਾਂ ਫਿਰ ਚੰਡੀਗੜ੍ਹ ਵਗੈਰਾ ਜਾਣਾ ਪੈਂਦਾ ਜੀ। ਅਤੇ ਅਸੀਂ ਕਹਿੰਦੇ ਵੀ ਕੋਈ ਹੋਸਪਿਟਲ ਵਗੈਰਾ ਕੋਈ ਹੋਵੇ ਉਰੇ, ਇਹਦੇ ਲਾਗ ਪਿੰਡ ਪੈਂਦੇ ਆ, ਘੱਟੋ ਘੱਟ 20-25 ਪਿੰਡ ਪੈਂਦੇ ਆ, ਉਹ ਪਿੰਡਾਂ ਨੂੰ ਵੀ ਸਹੂਲਤ ਹੋ ਜੂਗੀ। ਇੱਕ ਇਹ ਮੇਨ ਰੋਡ 'ਤੇ ਪੈਂਦਾ, ਮੇਨ ਰੋਡ 'ਤੇ ਪੈਣ ਕਰਕੇ ਹਰ ਇੱਕ ਪਿੰਡ ਨੂੰ ਜਿਹੜਾ ਰਸਤਾ ਉਰੇ ਤੋਂ ਹੀ ਜਾਂਦਾ, ਉਹਨਾਂ ਵਾਸਤੇ ਜਿਹੜੀ ਸਹੂਲਤ ਹੈ ਜ਼ਰੂਰੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਗੁਰਦੀਪ ਸਿੰਘ।
ਪੰਜਾਬੀ ਗਾਇਕਾਂ ਨੇ ਪੰਜਾਬ ਤੋਂ ਲੈ ਕੇ ਵਿਦੇਸ਼ਾਂ ਤੱਕ ਧੂਮਾਂ ਪਾਈਆਂ ਹੋਈਆਂ ਨੇ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਉੱਠ ਕੇ ਗਾਇਕਾਂ ਦੀ, ਤਾਂ ਉਹਨਾਂ ਦੇ ਵਿੱਚ babbu mann ਦਾ ਨਾਮ ਮੋਹਰੀਆਂ 'ਚ ਆਉਂਦਾ। ਤੇ ਅੱਜ ਅਸੀਂ ਪਹੁੰਚੇ ਹਾਂ ਖੰਟ ਮਾਨਪੁਰ ਤੇ babbu mann ਦੇ ਪਿੰਡ ਪਹੁੰਚੇ ਹਾਂ। ਉੱਥੇ ਦੇਖਦੇ ਹਾਂ ਕਿਹੋ ਜਿਹੀਆਂ ਸਹੂਲਤਾਂ ਨੇ ਤੇ ਕਿਹੋ ਜਿਹਾ ਪਿੰਡ ਹੈ, ਤੇ ਪਿੰਡ ਦੇ ਲੋਕਾਂ ਨੂੰ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕੀ ਕੀ ਪਿੰਡਾਂ ਦੇ ਵਿੱਚ ਸਹੂਲਤਾਂ ਚਾਹੀਦੀਆਂ ਤੇ ਕਿਹੜੀਆਂ-ਕਿਹੜੀਆਂ ਸਹੂਲਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਤੁਹਾਨੂੰ ਪਹਿਲਾਂ babbu mann ਦੀ ਹਵੇਲੀ, ਉਹ ਹਵੇਲੀ ਦਿਖਾ ਦਿੰਦੇ ਹਾਂ ਜਿਹੜੀ ਕਿ babbu mann ਦੀ ਇਹ ਹਵੇਲੀ ਹੈ ਪਿੰਡ ਦੇ ਵਿੱਚ ਬਣੀ ਹੋਈ, ਜਿੱਥੇ ਕਿ ਅਕਸਰ babbu mann ਆਉਂਦੇ ਨੇ। ਫਿਲਹਾਲ ਤਾਂ ਉਹ ਇਸ ਹਵੇਲੀ ਦੇ ਵਿੱਚ ਨਹੀਂ ਨੇ, ਪਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਉਹੀ ਹਵੇਲੀ ਹੈ ਜਿਹੜੀ babbu mann ਦੀ ਹਵੇਲੀ ਜਿਸ ਨੂੰ ਕਿਹਾ ਜਾਂਦਾ, ਔਰ ਇੱਥੇ ਅਕਸਰ babbu mann ਆਇਆ ਕਰਦੇ ਨੇ। ਤੇ ਅੰਦਰ ਜਾ ਕੇ ਵੀ ਦਿਖਾਉਣ ਦੀ ਤੁਹਾਨੂੰ ਥੋੜ੍ਹਾ ਕੋਸ਼ਿਸ਼ ਕਰਦੇ ਹਾਂ ਵੀ ਕਿਹੋ ਜਿਹੇ ਜਿਹੜੇ ਇਸ ਹਵੇਲੀ ਦੇ ਵਿੱਚ ਰੰਗ ਲੱਗੇ ਹੋਏ ਨੇ। ਇਹ ਉਹ ਹਵੇਲੀ ਹੈ ਜਿਹੜੀ ਕਿ babbu mann ਜਿਹੜੇ ਪੰਜਾਬੀ ਗਾਇਕ ਨੇ, ਜਿਨ੍ਹਾਂ ਨੇ ਇਸ ਜਗ੍ਹਾ ਤੋਂ ਉੱਠ ਕੇ, ਇਸ ਪਿੰਡ ਤੋਂ ਉੱਠ ਕੇ ਪਹਿਲਾਂ ਚੰਡੀਗੜ੍ਹ ਦਾ ਸਫ਼ਰ ਤੈਅ ਕੀਤਾ, ਫਿਰ ਚੰਡੀਗੜ੍ਹ ਤੋਂ ਵਿਦੇਸ਼ਾਂ ਤੱਕ ਦਾ ਸਫ਼ਰ ਤੈਅ ਕੀਤਾ। ਇਹ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿਸ ਤਰੀਕੇ ਨਾਲ ਇਸ ਹਵੇਲੀ ਦੇ ਵਿੱਚ babbu mann ਜੀ ਨੇ ਸੈੱਟ ਤਿਆਰ ਕੀਤਾ ਹੋਇਆ ਔਰ ਪੰਜਾਬੀ ਗਾਇਕੀ ਦੇ ਵਿੱਚ ਇੱਕ ਵੱਡਾ ਨਾਮ ਬਣ ਕੇ ਉੱਭਰ ਰਹੇ ਨੇ। ਇਹ babbu mann ਜੀ ਦੀ ਹਵੇਲੀ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ। ਫਿਲਹਾਲ babbu mann ਜੀ ਇਸ ਹਵੇਲੀ 'ਚ ਤਾਂ ਨਹੀਂ ਹੈ, ਪਰ ਇਹ ਤੁਹਾਨੂੰ ਹਵੇਲੀ ਦੇ ਤਸਵੀਰਾਂ ਜ਼ਰੂਰ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਇਹ ਪੰਜਾਬੀ ਗਾਇਕ babbu mann, ਜਿਹਨੇ ਕਿ ਕਈ ਗਾਣੇ ਹਿੱਟ ਹੋਏ ਨੇ, ਫਿਲਮਾਂ ਵੀ ਉਹਨਾਂ ਨੇ ਕੀਤੀਆਂ ਨੇ ਔਰ ਗਾਇਕੀ ਦੇ ਖੇਤਰ ਦੇ ਵਿੱਚ ਇੱਕ ਵੱਡਾ ਨਾਮ ਹੈ। ਇਸ ਤੋਂ ਬਾਅਦ ਤੁਹਾਨੂੰ ਪਿੰਡ ਦੇ ਵਿੱਚ ਵੀ ਲੈ ਕੇ ਚੱਲਾਂਗੇ, ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਪਹਿਲਾਂ ਫਿਲਹਾਲ ਤੁਹਾਨੂੰ ਪੰਜਾਬੀ ਗਾਇਕ babbu mann ਜੀ ਦੇ ਹਵੇਲੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਵੀ ਪਤਾ ਲੱਗੇ ਵੀ babbu mann ਇੱਥੇ ਆਉਂਦੇ ਨੇ, ਅਕਸਰ ਆਉਂਦੇ ਨੇ। ਹਾਂ, ਫਿਲਹਾਲ ਉਰੇ ਜ਼ਰੂਰ ਨਹੀਂ ਮੌਜੂਦ ਨਹੀਂ ਹੈ, ਪਰ ਇਹ ਤਸਵੀਰਾਂ ਨੇ ਪੰਜਾਬੀ ਗਾਇਕ babbu mann ਜੀ ਦੀਆਂ ਹਵੇਲੀ ਦੀਆਂ। ਟਰੈਕਟਰ ਜਿਹੜੇ ਹੈਗੇ ਆ, ਟਰੈਕਟਰ ਖੜ੍ਹੇ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਵੀ ਦਿੱਤਾ ਗਿਆ ਹੈ। ਕਿਸਾਨ ਮੋਰਚੇ ਦੇ ਸਮੇਂ 'ਚ ਵੀ babbu mann ਜੀ ਨੇ ਕਾਫੀ ਜ਼ਿਆਦਾ ਕਿਸਾਨਾਂ ਨੂੰ ਸਪੋਰਟ ਕੀਤੀ ਸੀ। ਤੇ ਇਹ ਉਹ ਟਰੈਕਟਰ ਨੇ ਜਿਹੜੇ babbu mann ਜੀ ਦੀ ਹਵੇਲੀ ਦੇ ਵਿੱਚ ਖੜ੍ਹੇ ਨੇ, ਖੇਤੀ ਨਾਲ ਸੰਬੰਧ ਰੱਖਦੇ ਨੇ। ਤੇ ਦੂਜੇ ਪਾਸੇ ਇੱਕ ਤੁਹਾਨੂੰ ਗੱਡੀ ਹੋਰ ਦਿਖਾ ਦਿੰਦੇ ਹਾਂ, ਜੌਂਗਾ ਜਿਹੜੀ ਹੈ ਵੱਡੀ ਜੀਪ ਤਿਆਰ ਕੀਤੀ ਗਈ ਹੈ, ਜੌਂਗਾ ਜਿਹੜਾ ਹੈ ਉਹ ਤਿਆਰ ਕੀਤਾ ਹੈ। ਇਹ ਵੀ babbu mann ਜੀ ਦੀ ਹਵੇਲੀ ਦੀ ਸ਼ੋਭਾ ਵਧਾ ਰਿਹਾ। ਇੱਕ ਦੇਖਣ ਨੂੰ ਇਹ ਗੱਡੀ ਜਿਹੜੀ ਹੈ ਇੱਥੇ ਦੀ ਨਹੀਂ ਲੱਗਦੀ, ਔਰ ਤੁਸੀਂ ਖੁਦ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇਹ ਗੱਡੀ ਤਿਆਰ ਕੀਤੀ ਗਈ ਹੈ ਔਰ ਕਾਫੀ ਵੱਡੀ ਟਰੱਕ ਟਾਈਪ ਗੱਡੀ ਤਿਆਰ ਕੀਤੀ ਗਈ ਹੈ। ਜੌਂਗਾ ਜਿਸ ਨੂੰ ਕਿਹਾ ਜਾਂਦਾ, ਉਹ ਗੱਡੀ ਇਹ ਤਿਆਰ ਕੀਤੀ ਗਈ ਹੈ।
ਇਸ ਤੋਂ ਬਾਅਦ ਫਿਲਹਾਲ Babbu Mann ਜੀ ਨਹੀਂ ਹੈ ਇਸ ਹਵੇਲੀ ਦੇ ਵਿੱਚ ਤੇ ਉਹਨਾਂ ਦੇ ਜਿਹੜੇ ਸਾਥੀ ਵੀ ਉਰੇ ਕੋਈ ਮੌਜੂਦ ਫਿਲਹਾਲ ਨਹੀਂ ਹੈ। ਤੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ ਤੇ ਕਿਹੜੀ-ਕਿਹੜੀ ਸਹੂਲਤਾਂ ਦੀ ਪਿੰਡ ਦੇ ਵਿੱਚ ਘਾਟ ਹੈ। ਆਓ ਚੱਲਦੇ ਹਾਂ ਪਿੰਡ ਦੇ ਵਿੱਚ। ਕਿਆ ਨਾਮ ਹੈ ਜੀ ਬਾਬਾ ਜੀ ਤੁਹਾਡਾ?
ਗੁਰਮੇਲ ਸਿੰਘ।
ਤੇ ਇਹ ਪਿੰਡ ਹੈ ਖੰਟ ਮਾਨਪੁਰ, Babbu Mann ਦਾ ਪਿੰਡ ਮੰਨਿਆ ਜਾਂਦਾ। ਇਹ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ?
ਹੋਰ ਤਾਂ ਇੱਥੇ ਬੈਂਕ ਨੇ, ਸਕੂਲ ਨੇ, ਕਾਲਜ ਨੇ, ਡੰਗਰਾਂ ਹਸਪਤਾਲ ਆ, ਹਰ ਸਭ ਸਹੂਲਤਾਂ ਇਹਨਾਂ ਦੇ।
ਕਿਸੇ ਚੀਜ਼ ਦੀ ਤੁਹਾਨੂੰ ਕਮੀ ਲੱਗਦੀ ਹੋਵੇ?
ਆਹੀ ਕੰਮ ਤਾਂ ਇੱਥੇ ਸ਼ਹਿਰਾਂ ਵਰਗਾ ਪਿੰਡ ਆ, ਆਹ ਕੰਮ ਕੋਈ ਚੀਜ਼ ਨਹੀਂ।
ਤੇ ਕਿੰਨੀ ਕੁ ਆਬਾਦੀ ਹੈ ਜੀ ਪਿੰਡ ਦੀ?
1400-1500 ਵੋਟ ਆ, ਆਬਾਦੀ ਦੇਖ ਲਓ ਕਿੰਨੀ ਹੋਊਗੀ। 1400-1500 ਵੋਟ ਹੈ ਇਹਦੀ, ਬਾਕੀ ਆਬਾਦੀ ਦੇਖ ਲਓ ਕਿੰਨੀ ਹੋਊਗੀ।
ਤੇ Babbu Mann ਪਿੰਡ ਆਉਂਦੇ ਨੇ ਅਕਸਰ?
ਆ ਜਾਂ ਅਕਸਰ ਕੋਈ ਕੰਮ ਹੁੰਦਾ ਤਾਂ ਆ ਜਾਂਦੇ ਨੇ, ਕੋਈ ਇਹਨਾਂ ਸ਼ੂਟਿੰਗ ਕਰਨੀ ਹੁੰਦਾ, ਕੋਈ ਕੰਮ ਹੁੰਦਾ ਆ ਜਾਂਦੇ ਨੇ।
ਤੇ ਪਿੰਡ ਵਾਲਿਆਂ ਨੂੰ ਇੱਕ ਤਰ੍ਹਾਂ ਨਾਲ ਸਪੋਰਟ ਹੈਗੀ ਉਹਨਾਂ ਦੀ?
ਵੋਟ ਤਾਂ ਆਉਂਦੇ ਹੀ ਆ, ਇਹ ਤਾਂ ਬੁਲਾਉਂਦਾ ਆਉਂਦੇ ਹੀ ਨੇ।
ਤੇ ਇਸ ਪਿੰਡ ਦੇ ਵਿੱਚੋਂ ਉੱਠ ਕੇ ਜੰਮ ਪਲ ਕੇ ਚੰਡੀਗੜ੍ਹ ਗਏ, ਵਿਦੇਸ਼ਾਂ ਤੱਕ ਉਹਨਾਂ ਨੇ ਨਾਮ ਖੱਟਿਆ, ਪਿੰਡ ਦਾ ਵੀ ਨਾਮ ਹੋਇਆ, ਕਿੱਦਾਂ ਦਾ ਮਹਿਸੂਸ ਹੁੰਦਾ?
ਵਧੀਆ ਪਿੰਡ ਵਾਲਾ ਮਹਿਸੂਸ ਹੋ ਰਹੀ ਆ ਵੀ ਵਧੀਆ ਪਿੰਡ ਬੰਦਾ, ਪਿੰਡ ਦਾ ਨਾਂ ਰੋਸ਼ਨ ਕੀਤਾ ਉਹਨੇ।
ਤੇ ਹੋਰ ਵੀ ਲੋਕ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਕਿਆ ਨਾਮ ਹੈ ਤੁਹਾਡਾ?
ਰਜਿੰਦਰ ਸਿੰਘ ਜੀ।
ਤੇ ਖੰਟ ਮਾਨਪੁਰ ਚ ਰਹਿੰਦੇ ਹੋ ਤੇ ਕਿਹੜੀ ਕਿਹੜੀ ਉਰੇ ਸਹੂਲਤਾਂ ਨੇ?
ਸਭ ਕੁਛ ਹੈ ਜੀ ਉਰੇ, ਸਕੂਲ ਹੈਗਾ ਜੀ, ਬੈਂਕ ਹੈਗੇ ਜੀ, ਡਿਸਪੈਂਸਰੀ ਹੈਗੀ ਹੈ ਜੀ, ਸਭ ਕੁਛ ਹੈ ਜੀ।
ਤੇ ਕੋਈ ਘਾਟ?
ਕੋਈ ਘਾਟ ਨਹੀਂ ਹੈਗੀ ਜੀ। ਹਾਂਜੀ, ਸਭ ਕੁਛ ਹੈ ਜੀ।
ਜਿਵੇਂ ਹੁਣ ਮੇਨ ਰੋਡ ਦੇ ਉੱਤੇ ਵਸਿਆ ਹੋਇਆ ਪਿੰਡ ਹੈ, ਠੀਕ ਹੈ, ਤੇ ਵੋਟਾਂ ਵੀ ਇੱਥੇ ਕਾਫੀ ਨੇ, ਤੇ ਸਰਕਾਰੀ ਨੁਮਾਇੰਦੇ ਉਰੇ ਆ ਕੇ ਚੈੱਕ ਕਰਦੇ ਨੇ ਕਦੇ?
ਹਾਂਜੀ, ਕਰਦੇ ਰਹਿੰਦੇ ਜੀ, ਟਾਈਮ ਟਾਈਮ ਨਾਲ ਆਉਂਦੇ ਰਹਿੰਦੇ ਜੀ, ਸਭ ਕੁਛ ਠੀਕ ਆ ਜੀ ਉਰੇ।
ਇੱਕ ਕਲਾਕਾਰ ਦੇ ਪਿੰਡ ਹੋਣ ਦਾ ਜਿਹੜਾ ਮਾਣ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਮਾਣ ਹੈ ਜੀ, ਪਿੰਡ ਦਾ ਪੂਰਾ ਨਾਮ ਜੀ ਚੱਲਦਾ ਪਿੰਡ 'ਚ ਕੰਟ ਜੀ। ਹਾਂਜੀ, ਬਹੁਤ ਖੁਸ਼ੀ ਹੈ ਜੀ ਸਾਨੂੰ, ਸਾਡੇ ਪਿੰਡ ਦਾ ਸਿੰਗਰ ਆ ਜੀ, ਬਹੁਤ ਖੁਸ਼ੀ ਹੈ ਜੀ।
ਤੇ ਅਕਸਰ ਆਉਂਦੇ ਰਹਿੰਦੇ ਨੇ ਪਿੰਡ?
ਆਉਂਦੇ ਰਹਿੰਦੇ ਜੀ, ਹਾਂਜੀ।
ਤੇ ਪਿੰਡ ਦੇ ਵਿੱਚ ਤੁਹਾਨੂੰ ਕੋਈ ਹੋਰ ਸਹੂਲਤਾਂ ਚਾਹੀਦੀਆਂ ਹੋਣ ਤਾਂ ਕਿਹੜੀ ਸਹੂਲਤ ਮੰਗੋਗੇ?
ਦੇਖੋ ਜੀ, ਇਸ ਟਾਈਮ ਤਾਂ ਸਭ ਕੁਛ ਹੈ ਜੀ, ਸਾਨੂੰ ਇੱਕ ਰੋਡ ਦੀ ਦਿੱਕਤ ਆ ਜੀ, ਬਸ ਰੋਡ ਨਹੀਂ ਨਿਕਲ ਰਿਹਾ ਸਾਡਾ, ਰੋਡ ਦੀ ਬੜੀ ਦਿੱਕਤ ਆ ਜੀ ਉਰੇ।
ਕੀ ਦਿੱਕਤ ਆ ਰਹੀ ਹੈ ਰੋਡ ਦੀ?
ਰੋਡ ਬਣ ਨਹੀਂ ਰਿਹਾ ਜੀ, ਆਹ ਉੱਥੋਂ ਲੈ ਕੇ ਇੱਥੇ ਤੱਕ ਕਿਲੋਮੀਟਰ ਹੈ ਜੀ ਇੱਕ, ਰੋਡ ਨਹੀਂ ਬਣ ਰਿਹਾ ਜੀ ਸਾਡਾ, ਬਾਕੀ ਸਭ ਕੁਝ ਠੀਕ ਹੈ ਜੀ ਉਰੇ।
ਤੇ ਬਾਬਾ ਜੀ, ਜਿੱਦਾਂ ਉਹਨਾਂ ਨੇ ਦੱਸਿਆ ਵੀ ਕਹਿੰਦੇ ਰੋਡ ਦੀ ਬੜੀ ਦਿੱਕਤ ਆ ਉਰੇ, ਕਿੰਨੀ ਦੇਰ ਤੋਂ ਦਿੱਕਤ ਆ ਰਹੀ ਹੈ?
ਕੋਈ ਹੈ ਜੀ 4-5 ਸਾਲ ਤੋਂ।
ਤੇ ਇਹ ਅਟਕਿਆ ਕਿੱਥੇ ਹੋਇਆ ਕੰਮ? ਰੋਡ ਤਾਂ ਲੁਧਿਆਣੇ ਤੋਂ ਚੰਡੀਗੜ੍ਹ ਤੱਕ ਵੈਸੇ ਪੂਰਾ ਬਣ ਰਿਹਾ।
ਇਹ ਬਣ ਤਾਂ ਰਿਹਾ ਜੀ, 2 ਕਿਲੋਮੀਟਰ 'ਚ ਆ, ਸਾਡੇ ਬਹੁਤ ਔਖਾ ਹੈ, ਟ੍ਰੈਫਿਕ ਬਹੁਤ ਜ਼ਿਆਦਾ ਆ, ਪਾਰ ਪਾਰ ਕਰਨਾ ਵੀ ਔਖਾ, ਮੁਸ਼ਕਲ ਹੋ ਜਾਂਦਾ।
ਤੇ ਕਦੇ ਦੱਸਿਆ ਕਿਸੇ ਜਨਤਾ ਦੇ ਨੁਮਾਇੰਦੇ ਨੇ ਜਾਂ ਅਫਸਰਾਂ ਨੇ ਵੀ ਉਹਦੇ ਕਾਰਨ ਕੀ ਹੈ, ਰੁਕਿਆ ਕਿਉਂ ਹੋਇਆ?
ਇਹ ਆ ਗੱਲਬਾਤ ਕਰਦੇ ਰਹਿੰਦੇ ਜੀ, ਆਉਂਦੇ ਰਹਿੰਦੇ, MLA MP ਆਉਂਦੇ ਰਹਿੰਦੇ ਆ, ਕਹਿੰਦੇ ਰਹਿੰਦੇ, ਉਹਨਾਂ ਨੂੰ ਦੱਸਦੇ ਰਹਿੰਦੇ ਆ। ਬਾਕੀ ਠੀਕ ਹੈ ਸਭ ਕੁਛ।
ਬਾਕੀ ਸਹੂਲਤਾਂ?
ਸਭ ਠੀਕ ਹੈ ਜੀ, ਐਨ ਵਧੀਆ ਸਭ ਕੁਛ ਹੈਗਾ, ਬੈਂਕ ਹੈਗਾ, ਡਿਸਪੈਂਸਰੀ ਹੈਗੀ, ਸਕੂਲ ਹੈਗੇ ਆ, ਬੱਚੇ ਬਹੁਤ ਵਧੀਆ ਪੜ੍ਹਦੇ ਨੇ।
ਜਿੱਦਾਂ ਹੁਣ ਡਿਸਪੈਂਸਰੀ ਬਣੀ ਹੋਈ ਹੈ, ਦੱਸਿਆ ਵੀ ਹੈ, ਜੇ ਉਸ ਤੋਂ ਬਾਅਦ ਕਿਸੇ ਨੂੰ ਐਮਰਜੈਂਸੀ ਸਿਹਤ ਸਹੂਲਤਾਂ ਦੀ ਜ਼ਰੂਰਤ ਪਵੇ ਫਿਰ ਕਿੱਥੇ ਜਾਣਾ ਪੈਂਦਾ?
ਇੱਥੇ ਹੀ ਸਰ ਜਾਂਦੇ ਜੀ, ਡਿਸਪੈਂਸਰੀ ਦੇ ਵਿੱਚ ਦਵਾਈ ਮਿਲ ਜਾਂਦੀ ਹੈ, ਵਧੀਆ ਦਵਾਈ ਦਿੰਦੇ ਆ, ਵਧੀਆ ਡਾਕਟਰ ਹੈ ਜੀ, ਬਹੁਤ ਵਧੀਆ ਸਾਰੀਆਂ ਸਹੂਲਤਾਂ ਹੈਗੀਆਂ।
ਤਾਂ ਜ਼ਿਆਦਾਤਰ ਸਹੂਲਤਾਂ ਉਰੇ ਮੁਕੰਮਲ ਨੇ, ਕੁਝ ਥੋੜੀ ਬਹੁਤ ਦਿੱਕਤਾਂ ਜ਼ਰੂਰ ਨੇ ਤੇ ਉਹਦੀ ਵੀ ਉਮੀਦ ਕਰਦੇ ਹਾਂ ਵੀ ਜਲਦੀ ਹੀ ਉਹ ਪੂਰੀਆਂ ਹੋ ਜਾਣਗੀਆਂ। ਤੇ ਬਾਕੀ ਅੱਗੇ ਵੀ ਗੱਲਬਾਤ ਕਰਦੇ ਹਾਂ, Babbu Mann ਬਾਰੇ ਵੀ ਜਾਣਦੇ ਹਾਂ ਤੇ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਉਰੇ ਜੀਵਨ ਬਤੀਤ ਕੀਤਾ, ਬਚਪਨ ਤੋਂ ਕਿਸ ਤਰੀਕੇ ਦਾ ਇੱਕ ਸੁਭਾਅ ਸੀ ਉਹਨਾਂ ਦਾ, ਉਸ ਬਾਰੇ ਵੀ ਜਾਣਕਾਰੀ ਲੈਣੀ ਹੈ। ਬਚਪਨ ਉਹਨਾਂ ਨੇ ਬਤੀਤ ਕੀਤਾ ਤੇ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਇਧਰੋਂ ਸ਼ੁਰੂਆਤ ਕਰ ਲੈਂਦੇ ਹਾਂ। ਤੇ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਪੰਚ ਬਲਵੀਰ ਸਿੰਘ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਇਸ ਵਕਤ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ?
ਸਾਡੇ ਪਿੰਡ ਜੀ ਬਹੁਤ ਜ਼ਿਆਦਾ ਸਹੂਲਤਾਂ ਹੈਗੀਆਂ, ਜਿਵੇਂ ਕਿ ਖੇਡ ਗਰਾਊਂਡ ਬੱਚਿਆਂ ਦਾ ਹੈਗਾ ਜੀ, ਅਤੇ ਸਕੂਲ ਹੈਗਾ ਜੀ ਪਲੱਸ 2 ਤੱਕ, ਕਾਲਜ ਹੈਗਾ ਸੀ ਉਹ ਬੰਦ ਹੋ ਗਿਆ, ਪਬਲਿਕ ਸਕੂਲ ਹੈਗਾ, ਪ੍ਰਾਇਮਰੀ ਸਕੂਲ ਹੈਗਾ, ਡਿਸਪੈਂਸਰੀ ਹੈਗੀ ਆ ਜੀ, ਦੋ ਡਿਸਪੈਂਸਰੀਆਂ। ਉਸ ਤੋਂ ਬਾਅਦ ਆਪਣੇ ਡੰਗਰਾਂ ਦਾ ਹਸਪਤਾਲ ਹੈਗਾ ਹੈ। ਬਾਕੀ ਹੋਰ ਵੀ ਹੈ ਸਹੂਲਤਾਂ ਜੀ ਵਾਧੂ, ਡਾਕਟਰ ਸਾਡੇ ਆਉਂਦੇ ਆ।
ਤੇ ਤੁਸੀਂ ਸਰਪੰਚ ਰਹੇ ਹੋ ਪਿੰਡ ਦੇ, ਤੇ ਜਿਹੜੀ ਸਹੂਲਤਾਂ ਤੁਸੀਂ ਉਰੇ ਦੱਸੀਆਂ ਨੇ, ਤੁਹਾਨੂੰ ਹੋਰ ਕਿਹੜੀਆਂ ਸਹੂਲਤਾਂ ਚਾਹੀਦੀਆਂ ਨੇ? ਤੁਹਾਨੂੰ ਲੱਗਦਾ ਵੀ ਜਿਹੜੀਆਂ ਇਹ ਸਹੂਲਤਾਂ ਹੋਣੀਆਂ ਚਾਹੀਦੀਆਂ?
ਦੇਖੋ, ਇਹਨਾਂ ਵਿੱਚ ਵੀ ਸਾਡੇ ਕੋਲ ਜਿਹੜੀ ਮੇਨ ਸਹੂਲਤ ਆ ਉਹ ਹੈਲਥ ਦੀ ਹੈ ਜੀ। ਹੈਲਥ ਸਾਡੇ ਕੋਲ ਨਾ ਤੇ ਤਾਂ ਦੋ ਡਿਸਪੈਂਸਰੀਆਂ ਹੈਗੀਆਂ, ਪਰ ਉਹਨਾਂ ਵਿੱਚ ਡਾਕਟਰ 2 ਵਜੇ ਤੱਕ ਹੁੰਦੇ ਆ, 2 ਵਜੇ ਤੋਂ ਬਾਅਦ ਚਲੇ ਜਾਂਦੇ ਆ। ਕੋਈ ਰਾਤ ਬਰਾਤ ਕੋਈ ਲੋੜ ਪੈਂਦੀ ਆ, ਕੋਈ ਉਹਦਾ ਕੋਈ ਹੱਲ ਨਹੀਂ ਹੈਗਾ, ਫਿਰ ਸਾਨੂੰ ਉੱਥੇ ਹੀ ਭੱਜਣਾ ਪੈਂਦਾ। ਜਦੋਂ ਕਿ ਸਾਡਾ ਪਿੰਡ ਆ ਜਿਹੜਾ ਇਲਾਕੇ ਦੇ 25-30 ਪਿੰਡਾਂ ਨੂੰ ਜੁੜਦਾ ਅਤੇ ਸਾਰੇ ਪਿੰਡਾਂ 'ਚ ਠੀਕ ਆ, ਵੱਡੀ ਆਬਾਦੀ ਆ, ਤਾਂ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਰਕਾਰ ਕੋਈ ਵੱਡਾ ਹਸਪਤਾਲ ਬਣਾ ਕੇ ਦੇਵੇ ਜਿਹੜਾ ਸਾਡੇ ਪਿੰਡ ਦੇ ਅਤੇ ਇਲਾਕੇ ਦੇ ਲੋਕਾਂ ਦੀਆਂ ਸਹੂਲਤਾਂ ਵਾਧੂ ਹੋਣ। ਅਤੇ ਜੋ ਸਾਡੇ ਕਾਲਜ ਸੀ, ਕੁੜੀਆਂ ਦਾ ਕਾਲਜ ਖੁੱਲ੍ਹਿਆ ਸੀ, ਉਹ ਪਤਾ ਨਹੀਂ ਕਿਸੇ ਕਾਰਨ ਕਰਕੇ ਬੰਦ ਹੋ ਗਿਆ, ਬੱਚਿਆਂ ਦੀ ਘਾਟ ਕਰਕੇ। ਸਰਕਾਰ ਨੂੰ ਸੋਚਣਾ ਚਾਹੀਦਾ ਵੀ ਐਡੀਆਂ ਐਡੀਆਂ ਬੜੀਆਂ ਬਿਲਡਿੰਗਾਂ ਬਣੀਆਂ ਹੋਈਆਂ ਬਈ ਉਹਨਾਂ ਦਾ ਅਸੀਂ ਕੰਮ ਲਈਏ। ਸਰਕਾਰ ਨੂੰ ਮੁਫਤ ਵਿੱਚ ਬਿਲਡਿੰਗਾਂ ਮਿਲਦੀਆਂ, ਉਹ ਸਾਡੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਨਾਲ ਸਹਿਯੋਗ ਦੇਣ ਸਾਡਾ।
ਜਦੋਂ ਤੁਸੀਂ ਆਬਾਦੀ ਦੀ ਗੱਲ ਕੀਤੀ, ਕਿੰਨੀ ਆਬਾਦੀ ਹੈ ਪਿੰਡ ਦੀ?
ਸਾਡੀ ਆਬਾਦੀ ਘੱਟੋ ਘੱਟ 1600-1700 ਦੇ ਲਗਭਗ ਹੈਗੀ ਹੈ ਜੀ, 1200 ਵੋਟ ਆ ਸਾਡੀ।
ਤੇ ਉਹਨਾਂ ਨੇ ਦੱਸਿਆ ਵੀ 1200 ਇੱਥੇ ਵੋਟ ਹੈ ਤੇ ਕਾਲਜ ਵੀ ਹੈ ਇੱਥੇ, ਪਰ ਉਹ ਬੰਦ ਹੋ ਚੁੱਕਿਆ ਹੈ। ਤੇ ਬਾਕੀ ਅੱਗੇ ਗੱਲਬਾਤ ਕਰਦੇ ਹਾਂ ਜੀ। ਕਿਆ ਨਾਮ ਹੈ ਤੁਹਾਡਾ?
ਗੁਰਪਾਲ ਸਿੰਘ ਹੈ ਜੀ।
ਤੇ ਪਿੰਡ ਦੇ ਵਿੱਚ ਰਹਿ ਰਹੇ ਹੋ ਤੇ ਕਿੱਦਾਂ ਦੀ ਸਹੂਲਤਾਂ ਨੇ?
ਬਸ ਸਹੂਲਤਾਂ ਜੋ ਸਰਪੰਚ ਸਾਹਿਬ ਨੇ ਦੱਸੀਆਂ ਜੀ, ਉਹੀ ਠੀਕ ਹੈ ਜੀ, ਉਹੀ ਆ।
ਤੇ ਸਾਫ਼ ਸਫਾਈ ਵਗੈਰਾ ਹੁੰਦੀ ਰਹਿੰਦੀ ਹੈ ਟਾਈਮ ਨਾਲ?
ਹਾਂ, ਸਾਫ਼ ਸਫਾਈ ਸਾਡੇ ਪੰਚਾਇਤ ਵੱਲੋਂ ਲੱਗਿਆ ਹੋਇਆ ਜੀ ਬੰਦਾ, ਮਤਲਬ ਉਹ ਚੱਕਦਾ ਕੂੜਾ ਕਰਕਟ, ਸਾਨੂੰ ਬਾਲਟੀਆਂ ਮਿਲੀਆਂ ਹੋਈਆਂ ਜੀ, ਸੁੱਕਾ ਕੂੜਾ ਗਿੱਲਾ ਕੂੜਾ ਅਸੀਂ ਪਾ ਕੇ ਰੱਖ ਦਿੰਦੇ ਹਾਂ। ਬਾਕੀ ਉਹ ਡੇਲੀ ਚੱਕਣ ਆਉਂਦਾ ਜੀ। ਉਹ ਬਣੇ ਹੋਇਆ ਜੀ ਡੰਪ, ਜਿੱਥੇ ਆ ਕੂੜਾ ਆ ਕੇ ਸੁੱਟਦਾ ਜੀ ਉਹ ਫਿਰ ਸਾਲ ਡੇਢ ਸਾਲ ਬਾਅਦ ਉਹਨੂੰ ਸਫਾਈ ਹੋ ਜਾਂਦੀ ਉਹਦੀ, ਉਹ ਫਿਰ ਕੱਢ ਕੇ ਕਿਤੇ ਸਾਈਡ 'ਤੇ ਰੱਖ ਦਿੰਦੇ ਆ, ਉਹਨੂੰ ਖੇਤਾਂ ਵਾਲੇ ਵਰਤਦੇ ਆ।
ਤੇ ਤੁਹਾਡੇ ਪਿੰਡ ਤੋਂ ਸਿੰਗਰ ਹੋਏ babbu mann, ਤੇ ਕਿੱਦਾਂ ਦਾ ਤੁਹਾਨੂੰ ਲੱਗਦਾ ਵੀ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
babbu mann ਦਾ ਮਾਣ ਤਾਂ ਬਹੁਤ ਆ ਜੀ, ਮਾਣ ਤਾਂ ਪੂਰਾ ਜੀ। ਬਾਕੀ ਪਿੰਡ ਦਾ ਨਾਂ ਵਧੀਆ ਬਣਿਆ ਹੋਇਆ ਜੀ। ਖੰਡ ਦਾ ਨਾਂ ਲੈ ਖੰਡ ਮਾਨਪੁਰ ਦਾ, ਅਗਲਾ ਕਿਸੇ ਦੇ ਕੰਨ ਚੱਕ ਲੈਂਦਾ ਵੀ ਹਾਂ babbu mann ਦੇ ਪਿੰਡ ਦਾ ਬੰਦਾ। ਹੋਰ ਸਾਨੂੰ ਕਿਆ ਮਾਣ ਚਾਹੀਦਾ ਜੀ, ਕਿ ਨਹੀਂ ਜੀ? ਕੁਦਰਤੀ ਕਲਾ ਹੈ, ਬਹੁਤ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਹੋਈ ਉਹਨਾਂ ਪਰ।
ਤੇ babbu mann ਪਿੰਡ ਆਉਂਦੇ ਰਹਿੰਦੇ ਜੀ ਅਕਸਰ?
ਹਾਂਜੀ, ਆ ਜਾਂਦੇ ਹਾਂ। ਇੱਥੇ ਆ ਜਾਂਦੇ ਹਾਂ, ਬੈਠੇ ਰਹਿੰਦੇ ਹਾਂ 2-2 4-4 ਘੰਟੇ।
ਤੇ ਕਿੰਨੇ ਕੁ ਦਿਨ ਬਾਅਦ ਆਉਂਦੇ ਨੇ?
ਇੰਨਾ ਤਾਂ 10-15 ਦਿਨ, ਹਫ਼ਤੇ ਬਾਅਦ ਵੀ ਗੇੜਾ ਮਾਰ ਦਿੰਦੇ ਕਈ ਵਾਰੀ, ਜਿਹੜੀ ਆਉਂਦੇ ਰਹਿੰਦੇ ਆ ਮਹੀਨੇ 'ਚ ਇੱਕ ਦੋ ਵਾਰ। ਹਾਂਜੀ ਹਾਂ।
ਤੇ babbu mann ਇੱਥੇ ਪਿੰਡ ਦੀਆਂ ਗਲੀਆਂ 'ਚ ਖੇਡੇ ਨੇ, ਕਿੱਦਾਂ ਕੁ ਰਿਹਾ ਬਚਪਨ, ਦੇਖਿਆ ਤੁਸੀਂ ਮਾੜਾ ਮੋਟਾ?
ਬਚਪਨ ਵਧੀਆ ਰਿਹਾ ਜੀ, ਵਧੀਆ ਖੇਡਣ ਨੂੰ ਬੱਚਿਆਂ ਨਾਲ ਖੇਡਿਆ ਰਿਹਾ। ਹਾਂ, ਬਹੁਤ ਠੀਕ ਸੀ।
ਤੇ ਖੰਟ ਮਾਨਪੁਰ babbu mann ਤੋਂ ਇਲਾਵਾ ਹੋਰ ਕੀ ਕੀ ਇਸ ਪਿੰਡ ਦੀ ਖਾਸੀਅਤ ਹੈ, ਕਿਹੜੇ ਕਿਹੜੇ ਅਫਸਰ ਇੱਥੇ ਦੇ ਹੋਏ ਨੇ?
ਅਫਸਰ ਤਾਂ ਜੀ ਕਈ ਹੋਈਆਂ ਹੋਵੇ ਨੇ। ਹਾਂਜੀ, ਸਭ ਠੀਕ ਠਾਕ ਆ।
ਤੇ ਜਿਵੇਂ ਹੁਣ ਇੱਥੋਂ ਪਿੰਡ ਦੇ ਅਫਸਰ ਵੀ ਹੋਏ ਆ, babbu mann ਵੀ ਇੰਟਰਨੈਸ਼ਨਲ ਲੈਵਲ ਤੇ ਨਾਮ ਖੱਟੇ ਆ, ਕਿੰਨਾ ਕੁ ਫਾਇਦਾ ਮਿਲ ਜਾਂਦਾ ਪਿੰਡ ਨੂੰ ਇਸ ਚੀਜ਼ ਦਾ?
ਫਾਇਦਾ ਮਿਲਦਾ ਹੀ ਹੁੰਦਾ ਜੀ ਪਿੰਡ 'ਚ, ਜੇ ਕੋਈ ਪਿੰਡ ਦਾ ਬੰਦਾ ਉੱਚੀ ਜਗ੍ਹਾ ਜਾਂਦਾ, ਉਹਦਾ ਫਾਇਦਾ ਹੁੰਦਾ ਹੀ ਆ ਪਿੰਡ ਨੂੰ।
ਤੇ ਜਦੋਂ babbu mann ਉਰੇ ਆਉਂਦੇ ਨੇ ਤੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਨੇ, ਪਿੰਡ ਦੀ ਤਰੱਕੀ ਬਾਰੇ ਕੋਈ ਗੱਲਬਾਤ?
ਤਰੱਕੀ ਬਾਰੇ ਵੀ ਹੁੰਦੀ ਆ, ਬਾਕੀ ਮਿਲਦੇ ਰਹਿੰਦੇ ਆ ਬੰਦੇ, ਚੰਗੀ ਗੱਲਬਾਤ ਰਹਿੰਦੀ ਆ। ਸਾਡੇ ਦੇ ਘਰ ਸ਼ਾਇਦ ਉੱਧਰ ਆ, ਸੱਤ ਨਹੀਂ ਆ ਆਉਂਦਾ, ਮੈਂ ਤੁਹਾਨੂੰ ਐਵੇਂ ਕਹਿ ਨਹੀਂ, ਅਸੀਂ ਵੀ ਆਉਂਦੇ ਰਹਿੰਦੇ ਹਾਂ। ਅਸੀਂ ਤਾਂ ਆਪਣੇ ਕੰਮਾਂ 'ਚ ਬਿਜੀ ਰਹਿੰਦੇ ਹਾਂ, ਘਰ ਦੂਜੇ ਪਾਸੇ ਆ, ਪਰ ਚੰਗਾ ਇਕੱਠ ਹੋ ਜਾਂਦਾ ਉਰੇ ਜਦੋਂ ਆਉਂਦੇ ਆ ਉਹ। ਕਿਤੇ ਅਸੀਂ ਵੀ ਆ ਜਾਂਦੇ ਨਹੀਂ, ਸੱਤੇ ਆਮ ਹਰ ਇੱਕ ਵਾਰ ਨਹੀਂ ਆਉਂਦਾ, ਕਿਤੇ ਗੇੜਾ ਮਾਰੀ ਦਾ ਵਿੱਚ ਨੂੰ ਜ਼ਰੂਰ। ਹਾਂਜੀ।
ਤੇ ਕਿਆ ਨਾਮ ਹੈ ਜੀ ਤੁਹਾਡਾ?
ਸਵਰਨ ਸਿੰਘ ਜੀ।
ਸਵਰਨ ਸਿੰਘ ਜੀ, babbu mann ਤੁਹਾਡੇ ਪਿੰਡ ਤੋਂ ਨੇ ਤੇ ਕਦੇ ਫਾਇਦਾ ਲਿੱਤਾ ਉਹਨਾਂ ਦਾ?
ਬਸ ਫਾਇਦਾ ਹੀ ਹੈ, ਸਾਡਾ ਤਾਂ ਨਾਮ ਹੈ ਬਹੁਤ ਉੱਚਾ ਜੀ ਪਿੰਡ ਦਾ, ਉਹਨਾਂ ਕਰਕੇ ਜਿੱਥੋਂ ਮਰਜ਼ੀ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਜੰਮੂ ਚਲੇ ਜਾਓ, ਜੇ ਉੱਥੇ ਜਾ ਕੇ ਕਿਸੇ ਨੇ ਬਾਜ਼ਾਰ 'ਚ ਕਹਿ ਦਿੱਤਾ ਵੀ ਅਸੀਂ ਖੰਡ ਤੋਂ babbu mann ਦੇ ਪਿੰਡ ਦੇ, ਬਹੁਤ ਇੱਜ਼ਤ ਕਰਦੇ ਆ ਜੀ ਲੋਕ। ਹਾਂ ਜੀ, ਦਿੱਲੀ ਗਏ ਆ, ਦਿੱਲੀ ਵੀ ਇੱਕਣ ਇੱਜ਼ਤ ਹੁੰਦੀ ਸੀ ਜੀ। ਹਾਂ ਜੀ, ਵਧੀਆ ਬੰਦਾ ਜੀ, ਵਧੀਆ ਪਰਿਵਾਰ ਆ ਜੀ।
ਤੇ ਪਿੰਡ ਵਾਸਤੇ ਉਹਨਾਂ ਨੇ ਕੀਤਾ ਹਜੇ ਤੱਕ ਤੁਹਾਨੂੰ ਲੱਗਿਆ ਵੀ ਕੁਛ ਨਾ ਕੁਛ ਕਰਦੇ?
ਦਰਖਤ ਦਰੁਖਤ ਲਾਏ ਆ ਜੀ ਸਾਰੇ ਆਲੇ ਦੁਆਲੇ ਉਹਨਾਂ ਨੇ।
ਤੇ ਉਹਨਾਂ ਨੇ ਹਵੇਲੀ ਵੀ ਬਣਾਈ ਹੋਈ ਹੈ।
ਹਵੇਲੀ ਬਣਾਈ ਹੋਈ ਸਾਹਮਣੇ। ਹਾਂ ਜੀ ਹਾਂ।
ਤੇ ਕਿੰਨਾ ਕੁ ਫਾਇਦਾ ਮਿਲਦਾ ਇਸ ਚੀਜ਼ ਦਾ?
ਬਸ ਉੱਥੇ ਆ ਕੇ ਜੀ ਕੋਈ ਪਿਕਚਰਾਂ ਵੀ ਬਣਾ ਲੈਂਦੇ ਹਾਂ, ਕੋਈ ਸ਼ੂਟਿੰਗ ਵਾਲੇ ਆ ਜਾਂਦੇ ਆ, ਕੋਈ ਵਿਆਹ ਸ਼ਾਦੀ ਵਾਲੇ ਜੀ। ਹਾਂ ਜੀ, ਉਹ ਮੁਫਤੇ ਕਰ ਜਾਂਦੇ ਆ ਜੀ, ਕੋਈ ਪੈਸਾ ਨਹੀਂ ਦਿੰਦੇ ਕਿਸੇ ਤੋਂ। ਹਾਂ ਜੀ।
ਤੇ ਹੋਰ ਵੀ ਪਿੰਡ ਵਾਸੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਇੰਦਰਜੀਤ ਸਿੰਘ।
ਤੇ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ?
ਸਹੂਲਤਾਂ ਸਕੂਲ ਆ ਜੀ, ਗੁਰੂ ਨਾਨਕ ਪਬਲਿਕ ਸਕੂਲ ਹੈ ਜੀ, ਗੁਰੂ ਤੇਗ ਬਹਾਦਰ ਸਕੂਲ ਹੈਗਾ ਜੀ, ਸੁਸਾਇਟੀ ਹੈਗੀ ਹੈ ਪਿੰਡ ਦੀ, ਕੋਆਪਰੇਟਿਵ, ਦੋ ਬੈਂਕ ਹੈਗੀਆਂ ਜੀ।
ਤੇ ਪਿੰਡ ਦੇ ਵਿੱਚ ਸਾਫ਼ ਸਫਾਈ ਜਾਂ ਹੋਰ ਜਿਹੜੇ ਕੰਮ ਆ ਉਹ ਕਿੱਦਾਂ ਦੇ ਹੋਏ?
ਹੁੰਦੀ ਰਹਿੰਦੀ ਹੈ, ਸਾਫ਼ ਸਫਾਈ ਹੁੰਦੀ ਰਹਿੰਦੀ ਹੈ। ਹਾਂਜੀ।
ਕੋਈ ਦਿੱਕਤ ਪਰੇਸ਼ਾਨੀ?
ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ।
ਤੇ ਸਿਹਤ ਸਹੂਲਤਾਂ ਦੀ ਜਿਵੇਂ ਪਤਾ ਲੱਗਿਆ ਵੀ ਕਹਿੰਦੇ ਇੱਥੇ ਡਿਸਪੈਂਸਰੀਜ਼ ਹੈਗੀਆਂ, ਪਰ ਜੇ ਰਾਤ ਬਰਾਤੇ ਕਿਸੇ ਨੂੰ ਐਮਰਜੈਂਸੀ?
ਉਹਦੀ ਸਿਹਤ, ਉਹਦੀ ਕੋਈ ਸਹੂਲਤ ਨਹੀਂ ਹੈਗੀ ਜੀ, ਉਹਦੀ ਚਾਹੀਦੀ ਹੈ ਜੀ।
ਕਿੱਡੀ ਕੁ ਦੂਰ ਜਾਣਾ ਪੈਂਦਾ ਜੇ ਰਾਤ ਬਰਾਤੇ ਜ਼ਰੂਰਤ ਪੈ ਜਾਵੇ?
ਤੇ ਮੋਰਿੰਡੇ ਜਾਣਾ ਪੈਂਦਾ, ਇੱਧਰ ਖਮਾਣੋ ਜਾਂ ਚੰਡੀਗੜ੍ਹ।
ਤੇ ਇਸ ਬਾਰੇ ਤੁਸੀਂ ਕਦੇ ਗੱਲਬਾਤ ਕੀਤੀ ਜਾਂ Babbu Mann ਜੀ ਨਾਲ ਕੋਈ ਗੱਲਬਾਤ ਹੋਈ ਵੀ ਆਪਾਂ ਕੁਝ ਗੱਲ ਕਰੀਏ?
ਨਹੀਂ, ਕੋਈ ਡਿਸਕਸ਼ਨ ਨਹੀਂ ਹੋਈ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਕਿਹਾ ਹੁੰਦੇ ਵੀ ਸਾਡੇ ਪਿੰਡ 'ਚ ਡਿਸਪੈਂਸਰੀ ਹੋਣੀ ਚਾਹੀਦੀ ਹੈ, ਰਾਤ ਬਰਾਤੇ ਸਾਨੂੰ ਜਾਣ ਲਈ ਕੋਈ ਸਹੂਲਤ ਚਾਹੀਦੀ, ਐਂਬੂਲੈਂਸ ਦੀ ਜ਼ਰੂਰਤ ਚਾਹੀਦੀ ਹੈ, ਸਹੂਲਤ ਚਾਹੀਦੀ।
ਤੇ ਇੱਕ ਹੋਰ ਦੇਖਣ ਨੂੰ ਮਿਲਿਆ ਵੀ ਜਿਹੜਾ ਮੇਨ ਰੋਡ ਹੈ, ਮੇਨ ਰੋਡ ਦਾ ਕੰਮ ਕਾਫੀ ਦੇਰ ਤੋਂ ਰੁਕਿਆ, ਉਹਦੇ ਕਰਕੇ ਵੀ ਕਾਫੀ ਪਿੰਡ ਵਾਸੀਆਂ ਨੂੰ ਪਰੇਸ਼ਾਨੀ ਹੁੰਦੀ ਹੈ, ਉਹਦੇ ਬਾਰੇ ਗੱਲਬਾਤ ਕੋਈ?
ਉਹਦੇ ਬਾਰੇ ਹਲੇ ਕੋਈ ਪਿੰਡ ਨੂੰ ਉਹਨਾਂ ਨੇ ਜੋ ਪੈਸਾ ਨਹੀਂ ਪੂਰਾ ਦਿੱਤਾ, ਉਹਦੇ ਲਈ ਰੁਕਿਆ ਹੋਇਆ ਜੀ ਕੰਮ।
ਕਿਹਨੇ ਰੋਕਿਆ ਕਿ
ਉਹ ਰੁਕਿਆ ਪਿਆ ਜੀ, ਉਹ ਪਿੰਡ ਨੂੰ ਜੋ ਪੈਸਾ ਹੈ ਪੂਰਾ ਨਹੀਂ ਦਿੱਤਾ ਗਿਆ ਜੀ। ਪਹਿਲਾਂ ਵੱਧ ਉਹ ਇਸ਼ੂ ਕਰਤਾ ਤਾਂ ਹੁਣ ਘਟਾਤਾ, ਉਹਦੇ ਲਈ ਪਿੰਡ ਵਾਸੀਆਂ ਨੇ ਕੇਸ ਕੀਤਾ ਵੀ ਉਹਦੇ ਕਰਕੇ ਰੁਕਿਆ ਪਿਆ ਜੀ।
ਤੇ ਕਿਆ ਨਾਮ ਹੈ ਜੀ ਤੁਹਾਡਾ?
ਦਰਸ਼ਨ ਸਿੰਘ।
ਜਿਹੜੇ ਪਿੰਡ ਦੇ ਬਾਹਰ ਜਿਹੜਾ ਰੋਡ ਹੈ ਉਹਦਾ ਕੰਮ ਰੁਕਿਆ ਹੈ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਉਹਦੇ ਕਰਕੇ?
ਬਹੁਤ ਜ਼ਿਆਦਾ ਪਰੇਸ਼ਾਨੀ, ਐਕਸੀਡੈਂਟ ਹੋਣ ਦਾ ਹਰ ਟਾਈਮ ਡਰ ਰਹਿੰਦਾ, ਕਿਉਂਕਿ ਲਾਈਨ ਲੱਗੀ ਰਹਿੰਦੀ ਹੈ ਤੇ ਜੇ ਪਿੰਡ ਫੁੱਟਪਾਥ ਸਾਈਡ ਬਣੀ ਹੋਵੇ ਲੋਕ ਆਰਾਮ ਨਾਲ ਲੰਘਣ, ਗੱਡੀਆਂ ਵੱਡੀਆਂ ਗੱਡੀਆਂ ਉੱਪਰ ਨੂੰ ਲੰਘਣ। ਪਿੰਡ ਦਾ ਬਹੁਤ ਔਖਾ, ਸਾਡੇ ਪਿੰਡ ਦਾ ਐਕਸੀਡੈਂਟ ਬਹੁਤ ਹੁੰਦੇ।
ਤੇ ਕਿੰਨੀ ਦੇਰ ਤੋਂ ਇਹ ਕੰਮ ਇਦਾਂ ਹੀ ਪਿਆ ਜੀ?
ਇਹ ਤਾਂ ਕਈ ਸਾਲ ਦਾ ਕੇਸ ਚੱਲਦਾ, ਹੁਣ ਗੌਰਮੈਂਟ ਪੈਸੇ ਦਿੰਦੀ ਨਹੀਂ ਪੂਰੀ, ਲੋਕਾਂ ਨੇ ਕੇਸ ਪਾਇਆ, ਪੁਰਾਣੀ ਇਲਾਕੇ ਨੂੰ ਇਹ ਨੁਕਸਾਨ ਹੈ ਇਹਦਾ।
ਜੇ ਆਪਾਂ ਗੱਲ ਕਰੀਏ ਨਾਰਮਲ, ਜੇ ਆਪਾਂ ਲੈਂਗੁਏਜ ਦੇ ਵਿੱਚ ਗੱਲ ਕਰੀਏ ਤੇ ਕੀ ਕੀ ਦਿੱਕਤ, ਫਸਿਆ ਕਿੱਥੇ ਹੋਇਆ ਪੇਚ?
ਇਹ ਪੈਸੇ ਪਿੱਛੇ ਫਸਿਆ ਹੋਇਆ, ਉਹ ਗੌਰਮੈਂਟ ਘੱਟ ਦੇ ਰਹੀ ਹੈ, ਇਹ ਪਿੰਡ ਵਾਲੇ ਵੱਧ ਮੰਗਦੇ ਨੇ। ਪਹਿਲਾਂ ਕਿਉਂਕਿ ਜਿਹੜਾ ਪੈਸਾ ਵੱਧ ਪਿਆ ਹੋਇਆ ਗੌਰਮੈਂਟ ਵੱਲੋਂ, ਉਹ ਹੁਣ ਪੂਰਾ ਦੇ ਨਹੀਂ ਰਹੀ, ਉਹਦੇ ਪਿੱਛੇ ਪੇਚਾ ਪਿਆ ਇਹਨਾਂ ਦਾ ਬਸ।
ਤੇ ਕਦੋਂ ਤੱਕ ਉਮੀਦ ਹੈ ਵੀ ਇਹ ਸੌਰਟ ਆਊਟ ਹੁੰਦਾ?
ਚੱਲਦਾ ਕੇਸ, ਹੁਣ ਪੈਸੇ ਸੁਣਿਆ ਵੀ ਪੈਸੇ ਆਏ ਹੋਏ SDM ਸਾਹਿਬ ਕੋਲ, ਪਤਾ ਨਹੀਂ ਕਰ ਦਿੰਦੇ ਕਿ ਨਹੀਂ ਦਿੰਦੇ ਗੌਰਮੈਂਟ। ਲੋਕਾਂ ਤਾਂ ਬੈਠੇ ਆ ਵੀ ਦੇਣ ਸਾਨੂੰ, ਸਾਡਾ ਕੰਮ ਚੱਲੇ, ਸੜਕ ਬਣੇ, ਲੋਕਾਂ ਨੂੰ ਸਹੂਲਤ ਮਿਲੇ।
ਤੇ ਇੱਥੇ ਕੋਈ ਐਂਬੂਲੈਂਸ ਵਗੈਰਾ ਵੀ ਨਹੀਂ ਖੜੀ ਕੀਤੀ?
ਨਾ ਨਾ ਨਾ, ਕੋਈ ਐਂਬੂਲੈਂਸ ਨਹੀਂ, ਕੋਈ ਕੁਛ ਨਹੀਂ, ਇੱਥੇ ਕੋਈ ਸਹੂਲਤ ਨਹੀਂ ਹੈਗੀ, ਗੌਰਮੈਂਟ ਵੱਲੋਂ ਕੋਈ ਸਹੂਲਤ ਨਹੀਂ ਹੈਗੀ।
ਤੇ ਹੁਣ ਜਿਵੇਂ ਰਾਤ ਬਰਾਤੇ ਉੱਥੇ ਐਕਸੀਡੈਂਟ ਹੋਣ ਦੇ ਚਾਂਸਸ ਨੇ।
ਪਹਿਲਾਂ ਸਾਡੇ ਇੱਕ ਮੁੰਡਾ ਹੁੰਦਾ ਤੇਜੀ, ਉਹ ਹਰ ਬੰਦੇ ਰਾਤ ਨੂੰ ਸਹਾਇਤਾ ਕਰਦਾ ਤਾ, ਵਿਚਾਰੇ ਦੀ ਮੌਤ ਹੋ ਗਈ। ਉਹਦੇ ਬਿਨਾਂ ਸਾਡੇ ਪਿੰਡ 'ਚ ਕੋਈ ਨਹੀਂ ਹੈਗਾ, ਆਪ ਹੀ ਚੱਕ ਚੁੱਕ ਕੇ ਲੈ ਜਾਂਦੇ ਹਾਂ, ਕੋਈ ਗੌਰਮੈਂਟ ਵੱਲੋਂ ਕੋਈ ਨਹੀਂ। ਜੇ ਫੋਨ ਵੀ ਕਰਦੇ ਹਾਂ ਤਾਂ ਉਹ ਘੰਟੇ ਬਾਅਦ ਆਉਂਦੇ, ਇਹਨਾਂ ਨੂੰ ਬੰਦੇ ਦਾ ਨੁਕਸਾਨ ਹੋ ਜਾਂਦਾ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਤਾਂ ਕਹਿੰਦੇ ਇਹੀ ਚੀਜ਼ਾਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਇਲਾਕੇ ਨੂੰ। ਰੋਡ 'ਤੇ 5 ਕਿਲੋਮੀਟਰ ਬਾਅਦ ਗੱਡੀ ਖੜ੍ਹਨੀ ਚਾਹੀਦੀ ਹੈ, ਐਂਬੂਲੈਂਸ ਖੜ੍ਹਨੀ ਚਾਹੀਦੀ ਹੈ, ਬੰਦਾ ਮੂਵਮੈਂਟ 'ਚ ਪਹੁੰਚੇ, ਲੋਕਾਂ ਨੂੰ ਫਾਇਦਾ ਹੋਵੇ, ਲੋਕਾਂ ਦੀਆਂ ਜਾਨਾਂ ਬਚਣ।
ਤਾਂ ਅਸੀਂ ਗੱਲਬਾਤ ਕੀਤੀ ਹੈ ਖੰਟ ਮਾਨਪੁਰ ਦੇ ਨਿਵਾਸੀਆਂ ਦੇ ਨਾਲ ਤੇ ਹੋਰ ਵੀ ਦੇਖਦੇ ਹਾਂ ਤੇ ਹੋਰ ਵੀ ਨਿਵਾਸੀ ਮੌਜੂਦ ਨੇ, ਉਹਨਾਂ ਨੂੰ ਵੀ ਪੁੱਛ ਲੈਂਦੇ ਹਾਂ ਵੀ ਕਿਹੜੀ ਕਿਹੜੀਆਂ ਸਹੂਲਤਾਂ ਪਿੰਡ ਦੇ ਵਿੱਚ ਹੈ। ਜਿੱਦਾਂ ਪਿੰਡ ਦੇ ਵਿੱਚ ਗਲੀਆਂ ਨਾਲੀਆਂ ਦੀ ਗੱਲ ਦੱਸੀ, ਕਹਿੰਦੇ ਵੀ ਸੀਵਰੇਜ ਵਗੈਰਾ ਪਿਆ ਹੋਇਆ, ਇੱਥੇ ਸਾਫ਼ ਸਫਾਈ ਵਾਸਤੇ ਵੀ ਪ੍ਰਬੰਧ ਕੀਤੇ ਗਏ ਨੇ, ਤੇ ਸਿਹਤ ਸਹੂਲਤਾਂ ਦਾ ਕੀ ਹਾਲ ਹੈ?
ਸਿਹਤ ਸਹੂਲਤਾਂ ਵਾਸਤੇ ਡਿਸਪੈਂਸਰੀਆਂ ਹੈਗੀਆਂ ਜੀ ਦੋ, ਉਹ ਪਰ 2 ਵਜੇ ਤੱਕ ਹੁੰਦੀਆਂ, ਉਹ ਤੋਂ ਬਾਅਦ ਬੰਦ ਹੁੰਦੀਆਂ। ਉਹ ਤੋਂ ਬਾਅਦ ਜਦੋਂ ਲੋੜ ਪੈਂਦੀ ਆ ਤਾਂ ਸਾਨੂੰ ਦੂਰ ਦੁਰਾਡੇ ਜਾਣਾ ਪੈਂਦਾ, ਜਿਵੇਂ ਮੋਰਿੰਡਾ 7-8 ਕਿਲੋਮੀਟਰ ਆ, ਖਮਾਣੋ ਵੀ 7-8 ਕਿਲੋਮੀਟਰ ਆ, ਜਾਂ ਫਿਰ ਚੰਡੀਗੜ੍ਹ ਵਗੈਰਾ ਜਾਣਾ ਪੈਂਦਾ ਜੀ। ਅਤੇ ਅਸੀਂ ਕਹਿੰਦੇ ਵੀ ਕੋਈ ਹੋਸਪੀਟਲ ਵਗੈਰਾ ਕੋਈ ਹੋਵੇ ਉਰੇ, ਇਹਦੇ ਲਾਗ ਪਿੰਡ ਪੈਂਦੇ ਆ, ਘੱਟੋ ਘੱਟ 20-25 ਪਿੰਡ ਪੈਂਦੇ ਆ, ਉਹ ਪਿੰਡਾਂ ਨੂੰ ਵੀ ਸਹੂਲਤ ਹੋ ਜੂਗੀ। ਇੱਕ ਇਹ ਮੇਨ ਰੋਡ 'ਤੇ ਪੈਂਦਾ, ਮੇਨ ਰੋਡ 'ਤੇ ਪੈਣ ਕਰਕੇ ਹਰ ਇੱਕ ਪਿੰਡ ਨੂੰ ਜਿਹੜਾ ਰਸਤਾ ਉਰੇ ਤੋਂ ਹੀ ਜਾਂਦਾ, ਉਹਨਾਂ ਵਾਸਤੇ ਜਿਹੜੀ ਸਹੂਲਤ ਹੈ ਜ਼ਰੂਰੀ ਆ।
ਤੇ ਜਿਵੇਂ ਹੁਣ ਜੀਟੀ ਰੋਡ ਮੇਨ ਰੋਡ ਹੈਗਾ, ਉਹ ਕੰਮ ਰੁਕਿਆ ਹੋਇਆ, ਉਹਦੇ ਵਾਸਤੇ ਵੀ ਪਤਾ ਲੱਗੇ ਵੀ ਇੱਥੇ ਐਕਸੀਡੈਂਟ ਕਈ ਹੋ ਜਾਂਦੇ, ਕੋਈ ਐਂਬੂਲੈਂਸ ਨਹੀਂ ਖੜੀ ਉਰੇ?
ਨਹੀਂ ਜੀ, ਕੋਈ ਐਂਬੂਲੈਂਸ ਨਹੀਂ ਖੜੀ ਉਰੇ ਪੱਕੇ ਤੌਰ 'ਤੇ। ਐਕਸੀਡੈਂਟ ਵੀ ਕਾਫੀ ਹੁੰਦਾ, ਰੋਡ ਰੁਕਿਆ ਵਾ। ਇਹਦੇ ਵਿੱਚ ਵੀ ਰੋਡ ਵੀ ਇਹ ਗੌਰਮੈਂਟ ਆਪਣੇ ਨੈਸ਼ਨਲ ਹਾਈਵੇ ਦੀ ਅਣਗਹਿਲੀ ਕਰਕੇ ਰੁਕਿਆ ਵਾ ਜੀ ਇਹ, ਕਿਉਂਕਿ ਜਿਹੜੇ ਉਰੇ ਉਹਨਾਂ ਨੇ ਅਫਸਰ ਲਾਏ ਸੀ, ਉਹਨਾਂ ਨੇ ਜਿਹੜੇ ਪੈਸੇ ਸੀ ਉਹ ਮਨਜ਼ੂਰ ਕਰਤੇ ਸੀ ਲੋਕਾਂ ਨੂੰ, ਉਹਨਾਂ ਦੀ ਮਤਲਬ ਉਰੇ ਜੋ ਰੇਟ ਸੀ ਉਹਦੇ ਮੁਤਾਬਕ ਉਹਨਾਂ ਨੇ ਕੇਸ ਲਾਤਾ ਵੀ ਇਹਨਾਂ ਨੂੰ ਪੈਸੇ ਆ ਜਿਹੜੇ ਉਹ ਵੱਧ ਦਿੱਤੇ ਗਏ। ਹੁਣ ਉਹਨਾਂ ਨੇ ਘਟਾ ਕੇ ਪੈਸੇ ਦਿੱਤੇ ਹੋਏ ਆ। ਚਲੋ ਲੋਕਾਂ ਨੇ ਕਿਹਾ ਵੀ ਕੇਸ ਲੱਗਿਆ ਵਾ ਵੀ ਅਸੀਂ ਪੈਸੇ ਚੱਕ ਲੈਂਦੇ ਹਾਂ, ਉਹ ਵੀ ਨਹੀਂ ਹੁਣ ਤੱਕ, ਅਸੀਂ 2-2.5 ਮਹੀਨੇ ਹੋ ਗਏ ਘੁੰਮਦਿਆਂ ਨੂੰ, ਉਹ ਵੀ ਨਹੀਂ ਸਾਨੂੰ ਹੁਣ ਤੱਕ ਦਿੱਤੇ ਗਏ ਹੈਗੇ। ਉਹ ਪਹਿਲਾਂ ਵੀ ਲਾਈਆਂ ਵੇ ਲੋਕਾਂ ਨੇ ਵੀ ਚਲੋ ਲੋਕਾਂ ਨੂੰ ਤੰਗੀ ਆ ਉਰੇ, ਤੰਗੀ ਕਰਕੇ ਵੀ ਐਕਸੀਡੈਂਟ ਹੁੰਦੇ ਆ, ਵੀ ਚਲੋ ਬਚਾਅ ਹੋ ਜਾਵੇ ਕੁਛ, ਵੀ ਕੇਸ ਆ ਜਿਹੜਾ ਸਾਡਾ ਚੱਲਦਾ ਰਹੂਗਾ।
ਤੇ ਕਿੰਨੀ ਦੇਰ ਤੋਂ ਇਹ ਦਿੱਕਤ ਆ ਰਹੀ ਹੈ?
ਇਹ ਘੱਟੋ ਘੱਟ 3-4 ਸਾਲ ਤੋਂ ਦਿੱਕਤ ਆਈ। ਜਦੋਂ ਇਹ 2000 ਮੇਰਾ ਖਿਆਲ ਆ 19 ਦੇ ਵਿੱਚ ਅਵਾਰਡ ਹੋਇਆ ਤਾਂ ਜਦ ਤੋਂ ਬਾਅਦ ਇਹ ਰੁਕਿਆ ਬਈ ਆ ਕੰਮ, ਹੁਣ 24 ਆ ਗਿਆ ਜੀ।
ਤੇ ਇਸ ਬਾਰੇ ਕਦੇ Babbu Mann ਜੀ ਨਾਲ ਗੱਲ ਹੋਈ ਕਿ ਉਹਨਾਂ ਨੇ ਕੋਈ ਇਸ ਲਈ ਇਨੀਸ਼ੀਏਟਿਵ ਲਿੱਤਾ?
ਨਹੀਂ ਜੀ, ਕਦੇ ਨਹੀਂ, ਕਦੇ ਨਹੀਂ ਗੱਲ ਹੋਈ। ਉਹਨਾਂ ਦਾ ਵਿਚਾਰਿਆਂ ਦਾ ਇਹਦੇ ਨਾਲ ਕਿਆ ਸੰਬੰਧ ਆ ਨੈਸ਼ਨਲ ਹਾਈਵੇ ਨਾਲ।
ਵੀ ਕਈ ਵਾਰੀ ਹੋ ਜਾਂਦਾ ਵੀ ਚਲੋ ਕਿਸੇ ਅਫਸਰ ਨੂੰ ਕਹਿ ਕੇ ਜਾਂ ਕਿਸੇ ਲੀਡਰ ਨੂੰ ਕਹਿ ਕੇ ਗੱਲ।
ਨਹੀਂ, ਕਦੇ ਨਹੀਂ ਹੋਈ ਜੀ ਗੱਲ ਇਹ।
ਤੇ ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਸਾਨੂੰ ਪੈਸੇ ਜਿੰਨੇ SDM ਸਾਹਿਬ ਨੇ ਪਾਸ ਕਰਦੇ ਉਸ ਹਿਸਾਬ ਨਾਲ ਦਿੱਤੇ ਜਾਣ। ਜੋ ਪੈਸਾ ਹੁਣ ਆਇਆ ਵਾ ਸਾਨੂੰ ਉਹ ਦੇ ਕੇ ਜੋ ਸਾਡਾ ਕੇਸ ਆ ਉਹ ਚੱਲਦਾ ਰਹੇ, ਜਿਹੜੀ ਸੜਕ ਆ ਉਹ ਗੌਰਮੈਂਟ ਆਪਣੀ ਬਣਾ ਲਵੇ, ਸਾਨੂੰ ਇਹਦੇ 'ਚ ਕੀ ਇਤਰਾਜ਼ ਆ।
ਤਾਂ ਅਸੀਂ ਗੱਲਬਾਤ ਕੀਤੀ ਹੈ ਖੰਟ ਮਾਨਪੁਰ ਦੇ ਨਿਵਾਸੀਆਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਕਈ ਸਹੂਲਤਾਂ ਨੇ ਤੇ ਕੁਝ ਸਹੂਲਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਤੋਂ ਇਹ ਪਿੰਡ ਵਾਂਝਾ। ਜਿੱਦਾਂ ਕਿ ਇੱਥੇ ਕਾਲਜ ਸੀਗਾ ਲੜਕੀਆਂ ਦਾ, ਉਹ ਜੋ ਕਿ ਬੰਦ ਹੋ ਚੁੱਕਿਆ ਤੇ ਬਿਲਡਿੰਗ ਉੱਦਾਂ ਹੀ ਪਈ ਹੈ, ਤੇ ਸਰਕਾਰ ਨੂੰ ਇਹ ਵੀ ਗੁਹਾਰ ਲਗਾਈ ਹੈ ਕਿ ਉਹ ਕਾਲਜ ਨੂੰ ਚਾਲੂ ਕੀਤਾ ਜਾਵੇ। ਤੇ ਦੂਜੇ ਪਾਸੇ ਜੇਕਰ ਰਾਤ ਬਰਾਤੇ ਕਿਸੇ ਨੂੰ ਐਮਰਜੈਂਸੀ ਪੈ ਜਾਵੇ ਤਾਂ ਇਹਨਾਂ ਨੂੰ ਦੂਰ ਦਰਾਡੇ ਇਲਾਜ ਲਈ ਜਾਣਾ ਪੈਂਦਾ। ਉਸ ਲਈ ਵੀ ਇਹ ਪਿੰਡ ਵਾਸੀ ਮੰਗ ਕਰ ਰਹੇ ਨੇ ਕਿ ਇੱਥੇ ਕੋਈ ਸਿਹਤ ਸਹੂਲਤਾਂ ਵਾਸਤੇ ਛੋਟਾ ਹਸਪਤਾਲ ਬਣਾ ਦਿੱਤਾ ਜਾਵੇ ਤਾਂ ਕਿ ਇਸ ਪਿੰਡ ਦੇ ਨਾਲ ਨਾਲ ਨੇੜਲੇ ਪਿੰਡਾਂ ਨੂੰ ਵੀ ਉਸ ਦਾ ਫਾਇਦਾ ਮਿਲ ਸਕੇ ਅਤੇ ਜਿਹੜਾ ਮੇਨ ਰੋਡ ਦਾ ਕੰਮ ਰੁਕਿਆ ਹੋਇਆ ਉਸ ਨੂੰ ਵੀ ਜਲਦੀ ਪੂਰਾ ਕੀਤਾ ਜਾਵੇ। ਗੁਰਦੀਪ ਸਿੰਘ, Punjab Tak, ਖੰਟਮਾਨਪੁਰ।